ਸਰਬਜੀਤ ਸੰਗਰੂਰਵੀ ਦੀ ਕਵਿਤਾ ਤਰਸ ਗਿਆ ਯਾਰ ਪਿਆਰ ਨੂੰ। ਜਿਸ ਨਾ ਕਦੇ ਮੁਖ ਦਿਖਾਇਆ, ਜਿਸ ਨਾ ਕਦੇ ਮੁਖ ਦਿਖਾਇਆ। ਸਮਝ ਉਸ ਨੂੰ ਸਭ ਕੁਝ, ਸਮਝ ਉਸ ਨੂੰ ਸਭ ਕੁਝ ਆਪਣਾ, ਸਰਮਾਇਆ ਸਾਰਾ ਲੁਟਾਇਆ। ਹੋ ਪਾਗਲ ਇਸ਼ਕ ਵਿੱਚ ਉਸਦੇ, ਸਾਰਾ ਕਾਰੋਬਾਰ ਭੁਲਾਇਆ, ਸਾਰਾ ਕਾਰੋਬਾਰ ਭੁਲਾਇਆ। ਤਰਸ ਗਿਆ ਯਾਰ ਪਿਆਰ ਦੀਦਾਰ ਨੂੰ, ਤਰਸ ਗਿਆ ਯਾਰ ਪਿਆਰ ਦੀਦਾਰ ਨੂੰ, ਜਿਸ ਨਾ ਕਦੇ ਮੁਖ ਦਿਖਾਇਆ, ਜਿਸ ਨਾ ਕਦੇ ਮੁਖ ਦਿਖਾਇਆ। ਲੋਕ ਹੱਕਾਂ ਦੀ ਗੱਲ ਕਰਕੇ, ਲੋਕ ਹੱਕਾਂ ਦੀ ਗੱਲ ਕਰਕੇ, ਨਾ ਆਪਣਾ ਫਰਜ਼ ਨਿਭਾਇਆ, ਨਾ ਆਪਣਾ ਫਰਜ਼ ਨਿਭਾਇਆ। ਨਾ ਜਸ ਕਿਰਤੀਆਂ ਦਾ ਲਿਖਿਆ, ਨਾ ਜਸ ਕਿਰਤੀਆਂ ਦਾ ਲਿਖਿਆ, ਨਾ ਲਿਖ ਗਾ ਰਾਹ ਦਰਸਾਇਆ, ਨਾ ਲਿਖ ਗਾ ਰਾਹ ਦਰਸਾਇਆ। ਸੋਚਿਆ ਸੀ ਸੰਗਰੂਰਵੀ ਸੰਸਾਰ ਸਾਰਾ ਮੇਰੇ ਪੈਰਾਂ ਥੱਲੇ ਹੀ ਹੈ ਆਇਆ। ਲਿਖ ਗਾ ਪਤਾ ਨਹੀਂ ਕਿੰਨਾ ਰੁਤਬਾ ਜੱਗ ਵਿੱਚੋਂ ਕਮਾ ਹਾਂ ਪਾਇਆ, ਜੱਗ ਵਿੱਚੋਂ ਕਮਾ ਹਾਂ ਪਾਇਆ।